ਜਿਸ ਕਿਲ੍ਹੇ ਦੇ ਆਪ ਜੀ ਨੂੰ ਅਸੀਂ ਦਰਸ਼ਨ ਕਰਾਉਣ ਜਾ ਰਹੇ ਹਾਂ, ਇਸ ਕਿਲ੍ਹੇ ਵਿੱਚ ਪੰਜ ਗੁਰੂ ਸਾਹਿਬਾਨਾਂ ਨੇ ਆਪਣੇ ਪਾਵਨ ਪਵਿੱਤਰ ਚਰਨ ਪਾਏ ਹਨ। ਪੁਰਾਤਨ ਇਮਾਰਤ ਨੂੰ ਸਾਂਭ ਕੇ ਰੱਖਿਆ ਗਿਆ ਹੈ। ਇੱਥੇ ਸੇਵਾਦਾਰ ਬਾਬਾ ਜੀ ਨੇ ਸਾਨੂੰ ਰੋ ਰੋ ਕੇ ਦੱਸਿਆ ਵੀ ਇਸ ਕਿਲ੍ਹੇ ਨੂੰ ਵੇਖਣ ਵਾਸਤੇ ਕੋਈ ਨਹੀਂ ਆਉਂਦਾ। ਸੰਗਤ ਜੀ, ਬਹੁਤ ਘੱਟ ਸੰਗਤਾਂ ਨੇ ਇਸ ਅਸਥਾਨ ਦੇ ਦਰਸ਼ਨ ਕੀਤੇ ਹੋਣਗੇ। ਆਓ ਅੱਜ ਤੁਹਾਨੂੰ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰਾਉਂਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਵੀ ਇਸ ਪਾਵਨ ਪਵਿੱਤਰ ਅਸਥਾਨ ਤੇ ਜਾ ਕੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਪਿਛਲੇ ਬਲੌਗ ਵਿੱਚ ਤੁਹਾਨੂੰ ਅਸੀਂ ਦਰਸ਼ਨ ਕਰਾਏ ਆ ਉਸ ਇਤਿਹਾਸਕ ਖੂਹ ਦੇ ਜਿੱਥੇ ਪੰਜ ਪਾਤਸ਼ਾਹੀਆਂ ਨੇ ਇਸ਼ਨਾਨ ਕੀਤਾ। ਇਸ ਕਿਲ੍ਹੇ ਦਾ ਇਤਿਹਾਸ ਵੀ ਉਸ ਗੁਰਦੁਆਰਾ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ। ਇਹ ਕਿਲ੍ਹਾ ਹੈ ਜੀ ਰਾਜਾ ਸ਼ਮਸ਼ ਖਾਂ ਦਾ ਕਿਲ੍ਹਾ। ਜਿਨ੍ਹਾਂ ਨੇ ਪਿਛਲਾ ਬਲੌਗ ਨਹੀਂ ਵੇਖਿਆ, ਜ਼ਰੂਰ ਜਾ ਕੇ ਵੇਖੋ, ਫਿਰ ਤੁਹਾਨੂੰ ਪਤਾ ਲੱਗੇਗਾ ਵੀ ਰਾਜਾ ਸ਼ਮਸ਼ ਖਾਂ ਕੌਣ ਹੋਇਆ ਹੈ। ਆਓ ਪਹਿਲਾਂ ਆਪ ਜੀ ਕਿਲ੍ਹੇ ਦੇ ਦਰਸ਼ਨ ਕਰੋ, ਫਿਰ ਤੁਹਾਨੂੰ ਇਤਿਹਾਸ ਸਰਵਣ ਕਰਾਉਂਦੇ ਹਾਂ। ਇਹ ਕਿਲ੍ਹਾ ਨਾਨਕਸ਼ਾਹੀ ਇੱਟਾਂ ਦਾ ਬਣਿਆ ਹੋਇਆ ਜੀ, ਪੁਰਾਤਨ ਕਿਲ੍ਹਾ ਹੈ, ਪੁਰਾਤਨ ਹਵੇਲੀ ਹੈ। ਆਪ ਜੀ ਸਾਹਮਣੇ ਨਾਨਕਸ਼ਾਹੀ ਇੱਟਾਂ ਵੇਖ ਰਹੇ ਹੋ, ਪਰ ਜਦੋਂ ਅਸੀਂ ਛੱਤ ਵੱਲ ਵੇਖਦੇ ਹਾਂ, ਇਸ ਕਿਲ੍ਹੇ ਦੀਆਂ ਛੱਤਾਂ ਡਿੱਗੀਆਂ ਹੋਈਆਂ ਹਨ ਜੀ, ਤੁਸੀਂ ਸਾਹਮਣੇ ਵੇਖ ਸਕਦੇ ਹੋ। ਇਸ ਵੇਲੇ ਇਸ ਅਸਥਾਨ ਦੀ ਸੇਵਾ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਬੁੱਢਾ ਦਲ ਵਾਲੇ ਕਰਵਾ ਰਹੇ ਹਨ। ਸੇਵਾਦਾਰ ਵੀਰ ਜੀ ਸਾਨੂੰ ਦੱਸ ਰਹੇ ਸਨ, ਪੰਜ ਕਿੱਲਿਆਂ ਦੇ ਵਿੱਚ ਇਹ ਕਿਲ੍ਹਾ ਬਣਿਆ ਹੋਇਆ ਸੀਗਾ, ਪਰ ਇਸ ਟਾਈਮ ਤਕਰੀਬਨ ਬਹੁਤ ਥੋੜ੍ਹੀ ਜਗ੍ਹਾ ਇਸ ਕਿਲ੍ਹੇ ਦੀ ਜੋ ਮਿਲੀ ਹੈ। ਉੱਨੀ ਸੌ ਸੰਤਾਲੀ ਦੀ ਵੰਡ ਸਮੇਂ ਜੋ ਲੋਕ ਪਾਕਿਸਤਾਨ ਤੋਂ ਇੰਡੀਆ ਵਿੱਚ ਆਏ, ਇਸ ਪਿੰਡ ਵਿੱਚ ਜਿਹੜੇ ਲੋਕ ਆਏ, ਇਸ ਕਿਲ੍ਹੇ ਵਿੱਚ ਜਿਨ੍ਹਾਂ ਨੂੰ ਵੀ ਜਿੱਥੇ ਵੀ ਜਗ੍ਹਾ ਮਿਲੀ, ਉਹਨਾਂ ਨੇ ਆਪਣਾ ਉੱਥੇ ਘਰ ਬਣਾ ਲਿਆ। ਤਕਰੀਬਨ ਦੋ ਕੁ ਸਾਲ ਪਹਿਲਾਂ ਹੀ ਇਸ ਕਿਲ੍ਹੇ ਬਾਰੇ ਪਤਾ ਲੱਗਾ ਸੀ ਤੇ ਇਸ ਕਿਲ੍ਹੇ ਦੀ ਫਿਰ ਸੇਵਾ ਸੰਭਾਲ ਹੋਣੀ ਸ਼ੁਰੂ ਹੋਈ ਆ। ਸਾਹਮਣੇ ਆਪ ਜੀ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਇਸ ਅਸਥਾਨ ਤੇ ਹੁਣ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਵੀ ਪ੍ਰਕਾਸ਼ ਹੈ। ਗੁਰੂ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਾਨੇ ਆ। ਥੋੜ੍ਹਾ ਜਿਹਾ ਤੁਹਾਨੂੰ ਕਿਲ੍ਹਾ ਹੋਰ ਵਿਖਾ ਦਈਏ, ਬਾਅਦ ਵਿੱਚ ਤੁਹਾਨੂੰ ਉਸ ਕਮਰੇ ਦੇ ਵੀ ਦਰਸ਼ਨ ਕਰਾਵਾਂਗੇ ਜਿਸ ਕਮਰੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆ ਕੇ ਆਪਣੇ ਚਰਨ ਪਾਏ ਸੀ। ਇੱਕ ਗੱਲ ਸਾਨੂੰ ਬਹੁਤ ਚੰਗੀ ਲੱਗੀ, ਇੱਥੋਂ ਦੇ ਸੇਵਾਦਾਰਾਂ ਨੇ ਪੁਰਾਤਨ ਇਮਾਰਤ ਨੂੰ ਸਾਂਭ ਕੇ ਰੱਖਿਆ ਹੋਇਆ। ਨਹੀਂ ਤਾਂ ਵੇਖਣ ਵਿੱਚ ਆਇਆ ਅਸੀਂ ਪੁਰਾਤਨ ਇਮਾਰਤਾਂ ਢਾਹ ਦਿੰਦੇ ਹਾਂ ਸੰਗਤ ਜੀ, ਤੇ ਉੱਥੇ ਵੱਡੇ ਵੱਡੇ ਗੁਰਦੁਆਰਾ ਸਾਹਿਬ ਬਣਾ ਦਿੰਦੇ ਹਾਂ। ਆਹ ਹਵੇਲੀ ਨੂੰ ਉੱਤੇ ਪੌੜੀਆਂ ਜਾਂਦੀਆਂ ਹਨ ਚੁਬਾਰੇ ਤੇ, ਤੇ ਇਸ ਕਮਰੇ ਦੇ ਨਾਲ ਹੀ ਆਹ ਹੋਰ ਕਮਰਾ ਹੈ, ਇਹਦੇ ਵੀ ਤੁਸੀਂ ਦਰਸ਼ਨ ਕਰੋ। ਸੰਗਤ ਜੀ, ਆਪਣੀ ਜ਼ਿੰਦਗੀ ਵਿੱਚ ਜ਼ਰੂਰ ਇਸ ਗੁਰਦੁਆਰਾ ਸਾਹਿਬ ਆ ਕੇ ਤੁਸੀਂ ਵੀ ਦਰਸ਼ਨ ਕਰਿਓ। ਗੁਰੂ ਸਾਹਿਬ ਦੇ ਸਮੇਂ ਦੀਆਂ ਪੁਰਾਤਨ ਇਮਾਰਤਾਂ ਅੱਜ ਦੇ ਸਮੇਂ 'ਚ ਬਹੁਤ ਘੱਟ ਹਨ ਤੇ ਅਸੀਂ ਆਸ ਵੀ ਕਰਦੇ ਹਾਂ ਇਸ ਇਮਾਰਤ ਨੂੰ ਇਸੇ ਤਰ੍ਹਾਂ ਹੀ ਸਾਂਭ ਕੇ ਰੱਖਿਆ ਜਾਵੇ।
ਤਾਂ ਜੋ ਸਾਡੇ ਬੱਚੇ ਇੱਥੇ ਆ ਕੇ ਇਹਨਾਂ ਇਮਾਰਤਾਂ ਦੇ ਦਰਸ਼ਨ ਕਰਨ। ਇਹਨਾਂ ਇਮਾਰਤਾਂ ਨੂੰ ਹੋਰ ਵੀ ਵਧੀਆ ਢੰਗ ਦੇ ਨਾਲ ਸਾਂਭ ਕੇ ਰੱਖਣਾ ਚਾਹੀਦਾ ਹੈ। ਆਓ ਸੰਗਤ ਜੀ, ਹੁਣ ਤੁਹਾਨੂੰ ਉਸ ਅਸਥਾਨ ਦੇ ਦਰਸ਼ਨ ਕਰਾਉਂਦੇ ਹਾਂ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੈ। ਆ ਸਾਹਮਣੇ ਦਰਬਾਰ ਸਾਹਿਬ ਬਣਿਆ ਹੋਇਆ ਜੀ। ਆਓ ਤੁਹਾਨੂੰ ਅੰਦਰ ਲੈ ਕੇ ਜਾਂਦੇ ਹਾਂ। ਔਰ ਸਾਹਮਣੇ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੈ। ਸਤਿਗੁਰੂ ਜੀਆਂ ਨੂੰ ਨਮਸਕਾਰ ਕਰਕੇ ਆਓ ਤੁਹਾਨੂੰ ਹੁਣ ਉਸ ਕਮਰੇ ਦੇ ਦਰਸ਼ਨ ਕਰਾਉਂਦੇ ਹਾਂ ਜਿੱਥੇ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਆਪਣੇ ਪਾਵਨ ਪਵਿੱਤਰ ਚਰਨ ਪਾਏ। ਸੰਗਤ ਜੀ, ਆਹ ਜੋ ਤੁਸੀਂ ਸਾਹਮਣੇ ਕਮਰਾ ਵੇਖ ਰਹੇ ਹੋ, ਇਸ ਕਮਰੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਕੇ ਬੈਠੇ ਸਨ। ਆਓ ਕੀ ਹੈ ਇਸ ਪਾਵਨ ਪਵਿੱਤਰ ਅਸਥਾਨ ਦਾ ਇਤਿਹਾਸ, ਇੱਥੋਂ ਦੇ ਬਾਬਾ ਜੀਆਂ ਦੀ ਰਸਨਾ ਤੋਂ ਆਪਾਂ ਸੁਣਦੇ ਹਾਂ। ਨਾਲ ਨਾਲ ਆਪ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ, ਕਿਲ੍ਹੇ ਦੇ ਦਰਸ਼ਨ ਕਰੋ, ਕਮਰੇ ਦੇ ਦਰਸ਼ਨ ਕਰੋ ਤੇ ਨਾਲ ਤੁਸੀਂ ਇਤਿਹਾਸ ਵੀ ਸਰਵਣ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਸਥਾਨ ਤੇ ਆਪ ਜੀ ਦਰਸ਼ਨ ਕਰਦੇ ਆ, ਇਹ ਕੋਟਲਾ ਨਿਹੰਗ ਖਾਨ ਰੋਪੜ ਵਿੱਚ ਪੈਂਦਾ। ਸੰਗਤ ਜੀ, ਭੱਠਾ ਸਾਹਿਬ ਦੇ ਨਜ਼ਦੀਕ ਲਾਈਨਾਂ ਪੈਂਦੀਆਂ, ਲਾਈਨਾਂ ਦੇ ਉੱਪਰ ਬਚਿੱਤਰ ਸਿੰਘ ਦੇ ਗੁਰਦੁਆਰੇ ਦੇ ਉੱਪਰ ਪੰਜ ਪਾਤਸ਼ਾਹੀਆਂ ਦਾ ਜਿਹੜਾ ਕਿਲ੍ਹਾ ਉਹ ਖੁੱਲ ਚੁੱਕਾ ਹੈ। ਬਾਈ ਦੇ ਵਿੱਚ ਇਹ ਕਿਲ੍ਹੇ ਦੀ ਸੇਵਾ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਨਿਹੰਗ ਸਿੰਘ ਉਹਨਾਂ ਵੱਲੋਂ ਲਈ ਗਈ ਆ। ਸੰਗਤ ਜੀ, ਆਓ ਆਪਾਂ ਇਤਿਹਾਸ ਸੁਣੀਏ ਤੇ ਨਾਲੇ ਆਪਾਂ ਨਾਲ ਦੀ ਨਾਲ ਕਿਲ੍ਹੇ ਦੇ ਦਰਸ਼ਨ ਕਰੀਏ। ਸੰਗਤ ਜੀ, ਪਹਿਲੀ ਵਾਰੀ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਤੋਂ ਕਿਲ੍ਹੇ ਗਵਾਲੀਅਰ ਕਿਲ੍ਹੇ ਤੋਂ ਬਵੰਜਾ ਰਾਜੇ ਰਿਹਾ ਕਰਾ ਕੇ ਇਸ ਸ਼ਮਸ ਖਾਨ ਦੇ ਘਰ ਇਸ ਹਵੇਲੀ 'ਚ ਇੱਕ ਰਾਤ ਕੱਟੀ। ਸ਼ਮਸ ਖਾਨ ਨੇ ਬੇਨਤੀ ਕੀਤੀ ਅੰਮ੍ਰਿਤ ਵੇਲੇ, ਮਹਾਰਾਜ ਮੈਂ ਚੁਰਾਸੀ ਪਿੰਡਾਂ ਦਾ ਮਾਲਕ ਧਨਾੜ, ਮੇਰੇ ਕੋਲ ਪੈਸਾ ਬਹੁਤ ਆ ਪਰ ਔਲਾਦ ਨਹੀਂ ਹੈਗੀ। ਛੇਵੇਂ ਪਾਤਸ਼ਾਹ ਗਵਾਲੀਅਰ ਕਿਲ੍ਹੇ ਤੋਂ ਬਵੰਜਾ ਰਾਜੇ ਰਿਹਾ ਕਰਾ ਕੇ ਇਸ ਸ਼ਮਸ ਖਾਨ ਦੇ ਹਵੇਲੀ 'ਚ ਇੱਕ ਰਾਤ ਕੱਟਦੇ ਆ। ਜਿਸ ਕਮਰੇ ਦੇ ਆਪ ਜੀ ਦਰਸ਼ਨ ਕਰਦੇ ਆ, ਇਹ ਕਮਰਾ ਬਾਬਾ ਬਚਿੱਤਰ ਸਿੰਘ ਜਿੱਥੇ ਸ਼ਹੀਦ ਹੋਏ ਹਨ, ਉਹ ਇਹ ਕਮਰਾ ਹੈ, ਬੀਬੀ ਮੁਮਤਾਜ਼ ਦਾ ਘਰ ਹੈ। ਛੇਵੇਂ ਪਾਤਸ਼ਾਹ ਅੰਮ੍ਰਿਤ ਵੇਲੇ ਉੱਠੇ, ਸ਼ਮਸ ਖਾਨ ਨੇ ਬੇਨਤੀ ਕੀਤੀ, ਮਹਾਰਾਜ ਮੇਰੇ ਘਰ ਔਲਾਦ ਨਹੀਂ ਹੈ। ਸੰਗਤ ਜੀ, ਸੇਵਾ ਤੋਂ ਖੁਸ਼ ਹੋ ਕੇ ਮਹਾਰਾਜ ਨੇ ਸ਼ਮਸ ਖਾਨ ਨੂੰ ਕਿਹਾ, ਸ਼ਮਸ ਖਾਨ ਤੇਰੇ ਦੋ ਬੱਚੇ ਹੋਣਗੇ, ਪਹਿਲਾ ਬੱਚਾ ਚਾਲੀ ਦਿਨ ਦਾ ਕੀਰਤਪੁਰ ਸਾਹਿਬ ਲੈ ਕੇ ਆਣਾ। ਸੰਗਤ ਜੀ, ਬਚਨ ਕਰਕੇ ਮਹਾਰਾਜ ਕੀਰਤਪੁਰ ਚਲ ਗਏ। ਇਹਨਾਂ ਦੇ ਪਹਿਲਾ ਘਰ ਇੱਕ ਬੱਚੇ ਨਾਲ ਜਨਮ ਲਿਆ। ਜਦੋਂ ਬੱਚੇ ਨਾਲ ਜਨਮ ਲਿਆ, ਚਾਲੀ ਦਿਨ ਘਰੇ ਰਿਹਾ, ਸ਼ਗਨ ਨਹੀਂ ਕੀਤਾ। ਚਾਲੀ ਦਿਨ ਬਾਅਦ ਦੇ ਵਿੱਚ ਸੰਗਤ ਜੀ ਕੀਰਤਪੁਰ ਸਾਹਿਬ ਲੈ ਕੇ ਚਲ ਗਏ, ਛੇਵੇਂ ਪਾਤਸ਼ਾਹ ਦਾ ਜਿਹੜਾ ਦਰਬਾਰ ਬਾਬਾ ਗੁਰਦਿੱਤਾ ਜੀ ਦੇ ਕੋਲ ਹੈ। ਸੰਗਤ ਜੀ, ਉੱਥੇ ਛੇਵੇਂ ਪਾਤਸ਼ਾਹ ਦੇ ਕੋਲ ਸਨਮੁਖ ਸ਼ਮਸ ਖਾਨ ਬੱਚੇ ਨੂੰ ਲੈ ਕੇ ਗਿਆ। ਮਹਾਰਾਣਾ ਸ੍ਰੀ ਸਾਹਿਬ ਪਹਿਨਾਤੀ ਇੱਕ ਨੀਲੇ ਰੰਗ ਦਾ ਝੋਲਾ ਪਹਿਨਾਤਾ, ਇਹਨੂੰ ਨਿਹੰਗ ਬਣਾ ਦਿੱਤਾ। ਸੰਗਤ ਦੀ ਪਿੰਡ ਦਾ ਪਿੰਡ ਦਾ ਨਾਂ ਸੀ ਕੋਟ ਪਠਾਣਾ, ਗੋਦ ਵਿੱਚ ਚੱਕ ਕੇ ਕੋਟਲਾ ਨਿਹੰਗ ਖਾਨ ਰੱਖਤਾ। ਛੇਵੇਂ ਪਾਤਸ਼ਾਹ ਨੇ ਇਸ ਪਿੰਡ ਦਾ ਨਾਂ, ਬੱਚੇ ਦਾ ਨਾਂ ਰੱਖ ਦਿੱਤਾ। ਚਾਰ ਵਾਰੀ ਗੁਰੂ ਗੋਬਿੰਦ ਸਿੰਘ ਇਸ ਹਵੇਲੀ ਸ਼ਮਸ ਖਾਨ, ਨਿਹੰਗ ਖਾਨ, ਆਲਮ ਖਾਨ, ਬੀਬੀ ਮੁਮਤਾਜ ਦੇ ਇਸ ਹਵੇਲੀ ਵਿੱਚ ਚਾਰ ਵਾਰੀ ਗੁਰੂ ਗੋਬਿੰਦ ਸਿੰਘ ਜੀ ਆਏ ਹਨ। ਚੌਦਾਂ ਜੰਗਾਂ ਜਿੱਤੀਆਂ। ਪਹਿਲੀ ਜੰਗ ਮਹਾਰਾਜ ਦੀ ਭੰਗਾਣੀ ਦਾ ਯੁੱਧ ਜਿੱਤ ਕੇ ਹਜ਼ਾਰਾਂ ਸਾਲ ਅਸੀਂ ਭੱਠੇ ਦੇ ਪਹਿਲਾਂ ਦਰਸ਼ਨ ਕਰਦੇ ਹਾਂ। ਉੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਭੱਠੇ ਤੇ, ਮਜ਼ਦੂਰ ਸੀ ਸ਼ਮਸ ਖਾਨ ਦੇ, ਕਹਿੰਦੇ ਕਿ ਆਰਾਮ ਕਰਨਾ। ਮਜ਼ਦੂਰ ਕਹਿੰਦੇ ਮਹਾਰਾਜ ਨੂੰ ਤੁਸੀਂ ਭੱਠੇ ਤੇ ਚੜ੍ਹ ਜਾਓ, ਉਹਨਾਂ ਨਾਲ ਟੀਚਰ ਕਰ ਦਿੱਤੀ। ਮਹਾਰਾਜ ਨੇ ਘੋੜੇ ਤੇ ਸਵਾਰ ਸੀ, ਅੱਡੀ ਮਾਰੀ, ਘੋੜਾ ਅੱਗੇ ਵਧਿਆ। ਜਦੇ ਭੱਠੇ ਨੂੰ ਸੰਗਤ ਦੀ ਪੌੜ ਲੱਗੇ ਭੱਠੇ ਤੇ, ਭੱਠਾ ਠੰਡਾ ਹੋ ਗਿਆ। ਉਦੋਂ ਸੀਗਾ ਸੰਗਤ ਜੀ ਨਿਹੰਗ ਖਾਨ। ਨਿਹੰਗ ਖਾਨ ਨੰਗੇ ਪੈਰੀ ਜਾ ਕੇ ਦੇਖਿਆ ਭੱਠਾ ਠੰਡਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪਹਿਲੀ ਵਾਰੀ ਭੱਠਾ ਠੰਡਾ ਕਰਕੇ ਸੰਗਤ ਜੀ ਇਸ ਹਵੇਲੀ ਦੇ ਵਿੱਚ ਨਿਹੰਗ ਖਾਨ ਲੈ ਕੇ ਆਇਆ। ਦੂਜੀ ਵਾਰੀ ਕਹਿੰਦੇ ਮਹਾਰਾਜ, ਕਹਿੰਦੇ ਨੇ ਦੂਜੀ ਵਾਰੀ ਮਹਾਰਾਜ ਬੀਬੀ ਮੁਮਤਾਜ਼ ਦਾ ਭਾਈ ਆਲਮ ਖਾਨ ਹੋਇਆ, ਉਹ ਤਕੜਾ, ਉਹਦੀ ਮੰਗਣੀ ਤੇ ਮਹਾਰਾਜ ਦੂਜੀ ਵਾਰ ਆਉਂਦੇ ਨੇ। ਤੀਜੀ ਵਾਰ ਮਹਾਰਾਜ ਸਣੇ ਕਹਿੰਦੇ ਨੇ ਪਰਿਵਾਰ ਸ਼ਾਦੀ ਤੇ ਆਉਂਦਾ ਤੀਜੀ ਵਾਰ। ਚੌਥੀ ਵਾਰੀ ਸ਼ੇਰਪੁਰ ਨੂੰ ਅਨੰਦਪੁਰ ਸਾਹਿਬ ਛੱਡਿਆ ਮਹਾਰਾਜ ਨੇ। ਸਰਸਾ ਦੇ ਵਿਛੋੜਾ ਪੈ ਗਿਆ। ਕਹਿੰਦੇ ਨੇ ਤਿੰਨ ਜਗ੍ਹਾ ਤੇ ਪਰਿਵਾਰ ਵੰਡਿਆ ਜਾਂਦਾ। ਕਹਿੰਦੇ ਜਿਹੜੇ ਛੋਟੇ ਸਾਹਿਬਜ਼ਾਦੇ ਬਾਹਮਣ ਗੰਗੂ ਆਪਣੇ ਪਿੰਡ ਸਹੇੜੀ ਮੋਰਿੰਡੇ ਨੂੰ ਲੈ ਗਿਆ, ਗੁਰੂ ਕੇ ਮਹਿਲ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਨੂੰ ਚਲੇ ਗਏ। ਜਿਹੜੇ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ, ਗੁਰੂ ਗੋਬਿੰਦ ਸਿੰਘ ਜੀ ਤੇ ਨਾਲੇ ਭਾਈ ਬਚਿੱਤਰ ਸਿੰਘ ਕਹਿੰਦੇ ਨੇ ਨਾਲ ਸੀਗੇ। ਸਰਸਾ ਤੋਂ ਅੱਗੇ ਮਲਕਪੁਰ ਰੰਗੜਾ ਜੰਗ ਛਿੜ ਪਈ। ਭਾਈ ਬਚਿੱਤਰ ਸਿੰਘ ਇੱਥੇ ਫੱਟੜ ਹੁੰਦਾ ਮਲਕਪੁਰ ਰੰਗੜਾ। ਕਹਿੰਦੇ ਨੇ ਨਾਲ ਜੀਤ ਸਿੰਘ ਜੁਝਾਰ ਸਿੰਘ ਤਗੜੇ ਸੀਗੇ, ਗੱਭਰੂ ਸੀ, ਉਹ ਘੋੜੇ ਤੇ ਬਿਠਾ ਕੇ ਬੀਬੀ ਮੁਮਤਾਜ਼ ਦੇ ਇਸ ਕਮਰੇ 'ਚ ਛੱਡ ਦਿੰਦੇ ਆ, ਜਿਸ ਕਮਰੇ ਦੀ ਆਪ ਜੀ ਇਸ ਟਾਈਮ ਦਰਸ਼ਨ ਕਰਦੇ ਆ, ਜੋ ਵੀਡੀਓ ਬਣਦੀ ਆ। ਇਹ ਕਮਰਾ ਉਦਾਂ ਦਾ ਹੀ ਹੈ, ਛੱਤਾਂ ਵੀ ਦੇਖ ਲਓ। ਇੱਥੇ ਬਚਿੱਤਰ ਸਿੰਘ ਨੂੰ ਛੱਡਤਾ, ਬੀਬੀ ਮੁਮਤਾਜ਼ ਦਾ ਘਰ ਹੈ। ਸੰਗਤੀ ਜਦੇ ਛੱਡਿਆ, ਕਿਸੇ ਨਾਲ ਸ਼ਿਕਾਇਤ ਕਰਤੀ, ਰੋਪੜ ਚੌਂਕੀ ਸੀ, ਕਹਿੰਦੇ ਨੇ ਰੋਪੜ ਜਾ ਕੇ ਸ਼ਿਕਾਇਤ ਕਰਤੀ, ਬਾਗੀ ਸਿੱਖ ਦੇਖੇ ਗਿਆ। ਜਦੋਂ ਬਚਿੱਤਰ ਨੂੰ ਛੱਡਣ ਆਏ ਬੀਬੀ ਮੁਮਤਾਜ਼, ਸੰਗਤ ਜੀ ਬਚਿੱਤਰ ਦੀ ਇਸ ਕਮਰੇ 'ਚ ਕਹਿੰਦੇ ਅੰਦਰੋਂ ਕੁੰਡਾ ਲਾ ਕੇ ਮਲਮ ਪੱਟੀ ਹੁੰਦੀ ਆ। ਸਾਰੇ ਮੁਗਲ ਕਹਿੰਦੇ ਆ ਕੇ ਨਿਹੰਗ ਖਾਨ ਕੋਲ ਖੜ ਗਏ। ਨਿਹੰਗ ਖਾਨ ਬਾਹਰ ਰਾਖੀ ਰੱਖਦਾ। ਕਹਿੰਦੇ ਨਿਹੰਗ ਖਾਨ ਤੂੰ ਬੈਠਾ, ਇਹ ਕਮਰਾ ਖੋਲ। ਕਹਿੰਦਾ ਕਮਰਾ ਖੋਲ। ਨਿਹੰਗ ਖਾਨ ਨੇ ਦੋ ਵਾਰੀ ਮਨਾ ਕਰਤਾ, ਕਹਿੰਦਾ ਮੈਂ ਨਹੀਂ ਖੋਲਣਾ। ਨਿਹੰਗ ਖਾਨ ਤੂੰ ਦੋ ਵਾਰੀ ਮਨਾ ਕਰਤਾ, ਕਮਰਾ ਨਹੀਂ ਖੋਲਦਾ। ਕਹਿੰਦਾ ਮੇਰਾ ਧੀ ਜਵਾਈ ਪਿਆ, ਉਹ ਇਹ ਕਮਰਾ ਹੈ। ਕਹਿੰਦੇ ਤੇਰੀ ਲੜਕੀ ਨੂੰ ਆਵਾਜ਼ ਮਾਰ, ਬਾਹਰ ਆਵੇ। ਸੰਗਤੀ ਆਵਾਜ਼ ਮਾਰੀ, ਜਦੋਂ ਆਵਾਜ਼ ਮਾਰੀ ਕੰਨਾਂ 'ਚ ਅੰਦਰ ਆਵਾਜ਼ ਪੈ ਜਾਂਦੀ ਹੈ। ਬੀਬੀ ਮੁਮਤਾਜ਼ ਹੁਣ ਗੇਟ ਖੋਲ੍ਹਦੀ ਆ, ਧਿਆਨ ਦਿਓ, ਇੰਨਾ ਕੁ ਖੋਲਿਆ। ਜਦੋਂ ਇੰਨਾ ਕੁ ਖੋਲਿਆ ਉਹ ਡਰ ਜਾਂਦੀ ਆ। ਜਦੋਂ ਡਰ ਜਾਂਦੀ ਆ ਪਿੱਛੇ ਨੂੰ ਪੈਰ ਰੱਖਦੀ ਆ।
ਜਦੋਂ ਪਿੱਛੇ ਨੂੰ ਪੈਰ ਰੱਖਦੀ ਹੈ, ਨਿਹੰਗ ਖਾਨ ਬਾਹਰ ਫੇਰ ਬੈਠਾ ਬੋਲਦਾ, ਕਹਿੰਦਾ ਬੇਟਾ ਮੁਮਤਾਜ ਅੰਦਰ ਮਹਿਮਾਨ ਕੀ ਕਰਦੇ ਨੇ? ਸੰਗਤ ਜੀ, ਬੀਬੀ ਮੁਮਤਾਜ ਹੱਥ ਜੋੜ ਕੇ ਕਹਿੰਦੀ ਪਿਤਾ ਸ੍ਰੀ ਰਾਮ ਕਰਦੇ ਨੇ। ਕਹਿੰਦੇ ਨੇ ਬਾਬਾ ਬਚਿੱਤਰ ਸਿੰਘ ਜੀ ਬਾਈ ਉਹਨਾਂ ਦੇ ਫੱਟ ਲੱਗੇ ਸੀ, ਕੋਮਾ ਵਿੱਚ ਗਿਆ, ਕੋਈ ਪਤਾ ਨਹੀਂ। ਕਹਿੰਦੇ ਜਦੇ ਉਹਨਾਂ ਨੇ ਕਿਹਾ ਵੀ ਧੀ ਜਵਾਈ ਪਿਆ, ਜਦੋਂ ਉਹਨਾਂ ਇੰਨਾ ਕੁ ਖੋਲ ਕੇ ਦੇਖਿਆ ਡਰ ਗਈ, ਪਿੱਛੇ ਨੂੰ ਪੈਰ ਰੱਖਦੀ ਆ। ਸੰਗਤ ਜੀ ਫੇਰ ਉਹ ਕਹਿੰਦੇ ਕਿ ਆਪਣੀ ਲੜਕੀ ਨੂੰ ਬਾਜ ਮਾਰ, ਬਾਹਰ ਆਵੇ। ਸੰਗਤ ਜੀ ਜਦੇ ਬਾਜ ਮਾਰੀ ਆ, ਅੰਦਰ ਮੱਲ ਪੱਟੀ ਛੱਡ ਕੇ ਕੁੰਡਾ ਖੋਲਦੀ ਆ, ਕੁੰਡਾ ਖੋਲ ਕੇ ਦੇਖਿਆ ਡਰਦੀ ਆ। ਸੰਗਤ ਜੀ ਫੇਰ ਉਹ ਚਲੇ ਜਾਂਦੇ ਨੇ, ਇਸ ਕਮਰੇ ਦੀ ਤਲਾਸ਼ੀ ਨਹੀਂ ਹੁੰਦੀ। ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਇਨਕੀ ਇਹਦੀ ਲੜਕੀ ਹੈ। ਸੰਗਤੀ ਗੁਰੂ ਗੋਬਿੰਦ ਸਿੰਘ ਬਾਅਦ ਦੇ ਵਿੱਚ ਆਂਦੇ, ਬਾਈ ਬਚਿੱਤਰ ਸਿੰਘ ਨੂੰ ਹਾਲਾਤ ਦੇਖ ਕੇ ਬੀਬੀ ਮੁਮਤਾਜ ਨੂੰ ਸਮਝਾ ਰਹੇ ਨੇ। ਕਹਿੰਦੇ ਬੇਟਾ ਮੁਮਤਾਜ, ਤੁਸੀਂ ਬਚਿੱਤਰ ਸਿੰਘ ਦੀ ਸੇਵਾ ਕਰੋ, ਜੇ ਸੇਵਾ ਕਰੀ ਜੇ ਠੀਕ ਹੋ ਗਿਆ ਮਗਰ ਨਾਰਾਜ਼ੂ, ਜੇ ਇਹ ਸਰੀਰ ਛੱਡ ਗਿਆ ਇਹਨਾਂ ਦਾ ਸੰਸਕਾਰ ਕਰੋ, ਦੱਬਿਓ ਨਾ, ਸਮਝਾ ਕੇ ਜਾਂਦੇ ਨੇ। ਆਹ ਜਿਹੜੀ ਕਿਰਪਾਨ ਤੇ ਕਟਾਰ ਦੇ ਕੇ ਗਏ ਨੇ, ਆਹ ਫੜ ਕਿਰਪਾਨ ਤੇ ਕਟਾਰ, ਔਖਾ ਸਮਾਂ ਆ ਜੇ ਸਾਨੂੰ ਯਾਦ ਕਰ ਲਿਆ ਕਰਨਾ। ਇਹ ਕਿਰਪਾਨ ਹਜੇ ਵੀ ਭੱਠਾ ਸਾਹਿਬ ਪਈ ਆ, ਸੰਤਾਲੀ ਚ ਹੱਲੇ ਪਏ ਸੀ, ਦੇਸ਼ ਦੀ ਵੰਡ ਹੋਈ ਸੀ, ਪਰਿਵਾਰ ਆਪਣੇ ਹੱਥੀਂ ਕਹਿੰਦੇ ਨੇ ਭੱਠਾ ਸਾਹਿਬ ਛੱਡ ਕੇ ਆਏ ਹਨ। ਸੰਗਤ ਜੀ ਇਹਦੇ ਦਰਸ਼ਨ ਭੱਠਾ ਸਾਹਿਬ ਕਰ ਸਕਦੇ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਰਪਾਨ ਤੇ ਕਟਾਰ ਦੇ ਵਿੱਚ ਚਾਲੇ ਪਾਉਂਦੇ ਨੇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਜਦੋਂ ਚਾਂਦਨੀ ਚੌਂਕ ਨੂੰ ਦਿੱਲੀ ਹਿੰਦ ਦੀ ਚਾਦਰ ਬਣੇ, ਗੁਰੂ ਤੇਗ ਬਹਾਦਰ ਜੀ ਇਸ ਹਵੇਲੀ 'ਚ ਕਹਿੰਦੇ ਨੇ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਪੜ੍ਹ ਕੇ ਅੰਮ੍ਰਿਤ ਵੇਲੇ ਕਹਿੰਦੇ ਗਏ ਨੇ। ਤੇ ਚੇਤਕ ਦੀ ਬਿਮਾਰੀ ਅੱਠਵੇਂ ਪਾਤਸ਼ਾਹ ਆ ਕੇ ਗਏ ਨੇ, ਸੱਤਵੇਂ ਪਾਤਸ਼ਾਹ ਇੱਥੇ ਆ ਕੇ ਗਏ ਨਾ। ਇਹਦਾ ਇਤਿਹਾਸ ਭਾਈ ਕਾਹਨ ਸਿੰਘ ਨਾਭਾ ਮਹਾਨ ਕੁਛ ਗ੍ਰੰਥ 'ਚ ਪੜ੍ਹ ਸਕਦੇ ਆ। ਇਹਦੀ ਸੇਵਾ ਬਾਬਾ ਜੀ ਸਾਡੇ ਮਹਾਨ ਸੰਗਤ ਜੀ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਨਿਹੰਗ ਸਿੰਘ, ਇਹ ਸੇਵਾ ਉਹਨਾਂ ਕੋਲ ਆਈ ਆ। ਸੰਗਤ ਬਹੁਤ ਘੱਟ ਆਉਂਦੀ ਆ। ਸੰਗਤੀ ਬੇ ਦੇਸਾਂ ਵਿੱਚ ਬੈਠੀ ਸੰਗਤ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਇਸ ਸਥਾਨ ਤੇ ਆਓ, ਆਪਾਂ ਆਓ ਇਹਦੀ ਸੇਵਾ ਲਾਈਏ, ਆਪਾਂ ਸਾਂਭੀਏ। ਸੰਗਤੀ ਵਿਰਾਸਤ ਸਾਂਭੀ ਹੋਈ ਆ, ਪਰ ਦਾਸ ਦੇ ਕੋਲ ਵੀ ਆ ਕੇ ਜ਼ਰੂਰ ਇੱਕ ਵਾਰੀ ਇੱਥੇ ਪੁੱਛਣਾ ਚਾਹੀਦਾ ਹੈ ਕਿ ਭਾਈ ਸਾਹਿਬ ਤੁਸੀਂ ਕਿੱਦਾਂ ਬੈਠੇ ਆ। ਸੰਗਤ ਜੀ ਅਸੀਂ ਬੇਨਤੀ ਕਰਦੇ ਆ, ਆਓ ਇਸ ਕਿਲੇ ਦੇ ਦਰਸ਼ਨ ਕਰੋ।
ਸੋ ਇਹ ਤੁਸੀਂ ਬਾਬਾ ਜੀ ਦੇ ਪਾਸੋਂ ਇੱਥੋਂ ਦਾ ਇਤਿਹਾਸ ਸਰਵਣ ਕੀਤਾ ਹੈ। ਆਪ ਜੀ ਜ਼ਰੂਰ ਇਸ ਕਿਲ੍ਹੇ ਦੇ ਦਰਸ਼ਨ ਕਰਨ ਵਾਸਤੇ ਜਾਓ ਤੇ ਜਿੰਨਾ ਕੁ ਵੀ ਤੁਹਾਡੇ ਕੋਲੋਂ ਸਰਦਾ ਇੱਥੋਂ ਦੇ ਬਾਬਾ ਜੀ ਨੂੰ ਮਾਇਆ ਜ਼ਰੂਰ ਦੇ ਕੇ ਆਇਆ ਕਰੋ, ਕਿਉਂਕਿ ਬਾਬਾ ਜੀ ਸਾਨੂੰ ਦੱਸ ਰਹੇ ਸਨ ਜਦੋਂ ਕੈਮਰਾ ਬੰਦ ਹੋ ਗਿਆ, ਕਹਿੰਦੇ ਭੱਠਾ ਸਾਹਿਬ ਤੋਂ ਸੰਗਤ ਮੁੜ ਜਾਂਦੀ ਹੈ, ਇਸ ਪਾਵਨ ਪਵਿੱਤਰ ਅਸਥਾਨ ਤੇ ਬਹੁਤ ਹੀ ਘੱਟ ਸੰਗਤ ਆਉਂਦੀ ਆ। ਸੋ ਇਹ ਸੀ ਅੱਜ ਦਾ ਬਲੌਗ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਕਿੱਥੋਂ ਆਪ ਜੀ ਸਾਡੀ ਵੀਡੀਓ ਵੇਖ ਰਹੇ ਹੋ, ਕਮੈਂਟ ਬਾਕਸ ਵਿੱਚ ਆਪ ਜੀ ਜ਼ਰੂਰ ਲਿਖਿਓ ਜੀ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ, ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।